ਰਾਹੀਂ ਵੇ ਵੀਰ ਜਨ ਚੜਿਆ ਉਹਨਾਂ ਰਾਹਾਂ ਦਾ ਰੇਤਾ ਖੰਡ ਬਣਿਆ
ਖੰਡ ਬਣਿਆ
ਕੀ ਖੱਟਣ ਗਿਆ ਸੀ?
ਕੀ ਖੱਟ ਲਿਆਂਦਾ?
ਖੱਟ ਖੱਟ ਕੇ ਲਿਆਂਦੀ ਜਾਲੀ।
ਓਏ ਅੱਗੇ।
ਨੀ ਤੈਨੂੰ ਲੈ ਜੂ ਰੋਂਦੀ ਨੂੰ ਸੋਹਣੀਏ ਕਾਲੇ ਦੀ ਬਿਨਾ ਵਾਲੀ।
ਅਰੇ ਵੀ ਬੰਦਾ ਬਾਲੀ
ਜਿਹਨੂੰ 2 ਮਿੰਟ ਦਾ ਕਰਨਾ ਤੁਸੀਂ ਕੱਲਿਆਂ ਨੇ ਦੋ ਦੋ ਮਿੰਟ ਦਾ ਬੇਬੇ ਨੇ ਕਰਨਾ ਬੱਚੇ ਬੇਬੇ ਤੋਂ ਆਹਰ
ਇਹ
ਤੋੜ ਦਿੰਦੀ ਆ ਤੁਸੀਂ
ਉਦੋਂ ਗਾਂ ਪਰ ਮੰਗੇ ਹੋਰੀ ਕਹਿਣਗੇ ਬਸ ਕਰੋ ਬੁੜੀ ਉਸ ਤੋਂ ਹੋਰ ਇੱਕ ਲਾ ਕੇ ਬਹਿ ਗਿਆ ਉਹਦਾ।
ਟੇਪਰ ਕਾਟ ਮਗਰ ਕਹੂਗਾ ਗਾਣੇ ਚਲਾਓ।
ਉਦੋਂ ਉੱਥੇ ਪਾਣਾ
ਬੂਪਰ ਤਾਂ ਦੋ ਪਿੱਛੇ ਧਰ ਲੈ ਕਹਿ ਦਾਂਗੇ।
ਚੱਲ ਜਿੰਨੀ ਰਾਹੀ
ਐ ਹੁੰਦਾ ਐ ਉਰੋਂ ਐ ਨੀ ਹੁੰਦਾ ਜਦੋਂ ਚੜਿਆ ਵੀਰਾ ਘੋੜੀ ਤੇ ਤੇਰੇ ਨਾਲ ਭਰਾਵਾਂ ਦੀ ਜੋੜੀ ਵੇ। ਅਹ ਉੱਥੋਂ ਨੀ ਸਟਾਰਟ ਹੁੰਦਾ
ਉਹ ਕੋਈ ਨਹੀਂ ਉੱਥੋਂ ਆਉਂਦਾ ਇੰਨਾ ਲੰਮਾ।
ਉਹਦਾ ਬੇਬੇ ਕਰੂ ਜੀ ਮੂਹਰੋਂ ਨਹੀਂ ਤੁਸੀਂ ਆਹ ਦੋ ਗਾ ਨਾਲ ਜਾ ਕੇ ਤੁਸੀਂ ਆਹ ਗਾ ਲਿਓ।
ਯਾਰ ਪਹਿਲਾਂ ਗਾਏ ਨੇ ਮੈਨੂੰ ਹੁਣ ਯਾਦ ਨਹੀਂ ਆ ਰਹੇ ਪਹਿਲਾਂ ਸਾਰੇ ਗਾਏ ਨੇ
ਤੁਸੀਂ ਪਹਿਲਾਂ ਤਾਂ ਗੱਲਾਂ ਕਰੋਗੇ। ਨਹੀਂ ਭੈਣੇ ਘੋੜੀਆਂ ਲਗਾਓ ਆਪਾਂ ਤਾਂ। ਜਾਣੇ ਆਂਦੇ।
ਤਰਜਮ ਲਿਆਓ ਬਈ ਚਾਰੇ।
ਦੋਏ ਹੈ ਜੀ?
ਸਾਰੀ ਗਾ ਲੈਨੇ ਆ ਸਾਰੀ ਗੱਲ ਵਿੱਚ ਹੀ ਗਾ ਲੈਣੇ ਕਿਹੜਾ ਪਤਾ
ਨਹੀਂ ਉਹਨਾਂ ਦੇ ਮੂਹਰੋਂ ਅੱਡ ਗਵਾ ਤੁਸੀਂ ਦੋਏ ਦਰਜ ਲਿਆ ਆਪਦੀ ਐਨ ਆ ਦੋਏ ਦਰਜ ਮਿਲੇ ਤੁਹਾਡੀਆਂ ਨੂੰ ਪੂਰੇ
ਅਸੀਂ ਆ ਦੋ ਪੈਰੇ ਗਾ ਦਿੰਦੇ ਆ ਜਿੰਨੀ ਰਾਹੀ
ਤਰਜਮ ਲਿਆਓ ਪਹਿਲਾਂ।
ਵੀਰ ਜਨ ਚੜਿਆ ਉਹਨਾਂ ਰਾਹਾਂ ਦਾ ਰੇਤਾ ਖੰਡ ਬਣਿਆ ਲੈ ਲੋ ਰੜ ਕੇ ਹੂੰਝ ਲੋ ਮੋਤੀ ਹੂੰਝ ਲੋ ਮੋਤੀ ਜਿੱਥੋਂ ਵੀਰ ਜਨ ਚੜਿਆ।
ਦੋ ਮਿੰਟ ਲੱਗ ਨਾ ਜੀ ਨਾ ਨਾ ਆਹੀ ਪਿੰਡ ਆਪਣਾ ਵੀ ਆਹੀ ਪਿੰਡ ਆਪਣਾ ਵੀ ਫਿਲਮਾਂ ਦਾ ਕੰਮ ਕਰਦੇ ਆ
ਬਸ ਇੰਨਾ ਕੁ ਹੀ ਗਾ ਦਾਂਗੇ।
ਉਹ ਤੇ ਨਾ ਨਾ ਲੱਗੀ ਫਿਰ
ਯਾਦ ਨਹੀਂ ਆ
ਇੰਨਾ ਕੁ ਗਾ ਦਾਂਗੇ ਦੋ ਪੈਰੇ ਗਾ ਦਾਂਗੇ। ਦੋ ਪੈਰੇ ਗਾ ਦਾਂਗੇ ਬਾਈ ਦੋ ਪੈਰੇ ਦੋ ਲੈਣਾ।
ਦੋ ਦੋ ਪੈਰੇ ਨਹੀਂ ਹੈਗੇ ਦੋ ਲਾਈਨਾਂ ਨੇ ਇਹ।
ਕਹਿੰਦਾ ਮੈਂ ਕਿਤੇ ਪੰਚ ਪੁੰਚ ਹੋਇਆ ਭਾਈ ਕਹਿੰਦਾ। ਹੁੰਦੀ ਅਗਲੇ ਨੂੰ ਕਹਿੰਦਾ ਕਹਿੰਦਾ ਪਛਾਣ ਲੈ ਕਹਿੰਦਾ ਮੈਂ।
ਗਈ ਹੈ ਫਿਰ ਇੰਨਾ ਕਿ ਦੋ ਲਾਈਨਾਂ ਹੀ ਨੇ।
ਗਾਓ ਚਲੋ ਇਹਨੇ ਸੁਣਾਓ ਤਾਂ
ਹਾਂ ਜੀ ਉੱਥੇ ਹੁਣ ਯਾਦ ਕਰ ਲਓ।
ਖੜਦਾ ਆਪਾਂ ਤਰਜ ਮਿਲਾ ਲਈਏ ਪਹਿਲਾਂ
ਨਾ ਤਾਂ 2 ਮਿੰਟ ਦਾ ਇੱਕ ਦੋ ਮਿੰਟ ਦਾ ਕਰ ਦਿਓ
ਯਾਰ ਮੈਨੂੰ ਮਾੜਾ ਜਿਹਾ ਦੇਖ ਲੈਣ ਦਿਓ ਫੋਨ ਤੇ ਕੱਢ ਲੈਂਦਾ ਮੈਂ ਪੂਰਾ ਗਾ ਦਾਂ ਪੂਰਾ ਗਾ ਲਾਂਗੇ ਮਾੜਾ ਜਿਹਾ ਪਤਾ ਲੱਗ
ਮੈਂ ਕਿਹਾ ਹਾਂ ਦੇਖ ਲਓ ਐਂ ਕਰ ਲਓ ਭਾਈ ਐਂ ਕਰ ਲਓ ਜਿਵੇਂ ਤੁਹਾਨੂੰ ਸਹੀ ਲੱਗਦਾ।
ਹਨਾ? ਪਤਾ ਲੱਗ
ਜਿਵੇਂ ਫੋਨ ਕੱਢ ਲਓ ਤੁਹਾਡਾ ਫੋਨ।
ਬੇਬੇ ਨੇ ਵਧੀਆ ਚੱਕਿਆ ਦੀ ਟੱਪਾ।
ਹਾਂ।
ਬੇਬੇ ਬੇਬੇ ਦੇ ਬੇਬੇ ਦੇ ਮੂਹਰੋਂ ਹੋਰ ਗਵਾ ਦੋ ਉਹਨਾਂ ਦਾ ਆਂਟੀ ਦੇ ਬੇਬੇ ਤੋਂ।
ਬੇਬੇ ਆਉਂਦਾ ਤੁਹਾਨੂੰ।
ਇਹ ਇਕੱਠੇ ਚਾਰ ਜਣੇ ਇਕੱਠੇ ਹੀ ਗਾਉਂਦੇ ਹੁੰਦੇ ਨੇ ਇਹ ਦੋ ਦੋ ਜਾਣੇ ਨਹੀਂ ਗਾਉਂਦੇ ਹੁੰਦੇ ਬੇਬੇ
ਛੱਡੀ ਬੇਬੇ ਫਿਰ ਇੱਕ।
ਹੈ ਜੀ ਵਿਚਾਰੇ ਇਕੱਠੇ ਹੀ ਕਰ ਰਹੇ ਹੋ ਇਹਨਾਂ ਦੀ ਉਹਨਾਂ ਦੀ ਆਵਾਜ਼ ਘੱਟ ਆਊਗੀ
ਚਾਰੇ ਇਕੱਠੇ ਹੀ ਗਾਉਂਦੇ ਹੁੰਦੇ ਨੇ ਚਾਰੇ ਇਕੱਠੇ ਗਾ ਲਾਂਗੇ।
ਇਹਨਾਂ ਦੀ ਬਾਈ ਬਈ ਇਹਨਾਂ ਨਾਲ ਸਾਡੀ ਗੱਲ ਗੱਲ ਨਹੀਂ ਬਣਦੀ ਉਹ ਗੱਲ
ਇੱਕ
ਇਹ ਸਪੀਕਰ ਨਵੇਂ ਮਾਡਲ ਦੇ ਨੇ ਉਹ ਪੁਰਾਣੇ ਨੇ
ਐਂ ਕਰੋ ਜੀ।
ਐ ਕਰ ਫਿਰ ਬੇਬੇ ਤੂੰ ਹੀ ਗਾ ਲਾ।
ਐਂ ਕਰੋ ਜੀ। ਇੱਕ ਮੂਹਰੇ ਲੈ ਲਓ ਮੈਂ ਤੁਸੀਂ ਚਾਰੇ ਬੋਲਦੇ ਫਿਰ ਕੀ ਹੁੰਦਾ?
ਹਾਂ ਬਸ ਫਿਰ
ਅਸੀਂ ਮਗਰ ਬੇਬੇ ਕੇ ਬੇਬੇ ਨੂੰ ਗਾ ਲੈਣ ਅਸੀਂ ਮਗਰ ਬੋਲ ਲਾਂਗੀਆਂ
ਬੇਬੇ ਕਹਿੰਦੀ ਗਾਣਾ ਨਹੀਂ ਸਾਡੇ ਨਾਲ ਗੱਲ ਖਤਮ ਹੈ
ਬੇਬੇ ਪੁਰਾਣਾ ਚੱਕੂ।
ਚਾਰ ਦੋ ਦੀ ਆਊਗੀ ਨਾ
ਹੋਰ
ਦੋ ਦੋ ਦੀ
ਫਿਰ
ਬਾਜ ਮਹਿੰਗੀ
ਆਉਣਗੀਆਂ
ਬੇਸ਼ੱਕ ਪੁਰਾਣਾ ਚੱਕ ਲੋ ਫਿਰ ਨਾਲ ਤਾਂ ਜੋੜੀ ਲੱਗ ਤੂੰ ਤਾਂ ਕਹਿੰਦੀ ਇਸ ਤਾਂ ਗਾਣਾ ਹੀ ਨਹੀਂ ਤੇਰੇ ਨਾਲ।
ਉੱਠਦੀ ਹੈ ਲੈ ਕਹਿੰਦੀ ਗਾਣਾ ਕਿਉਂ ਨਹੀਂ ਲੈ।
ਆਏ ਨੀ ਬੇਬੇ ਕਹਿੰਦੀ ਆਏ ਨੀ ਕਿਹਾ ਆਏ ਕਹਿੰਦੀ ਆ ਕਹਿੰਦੀ ਵੀ ਦੋ ਦੋ ਜੋੜੀਆਂ ਵੀ ਇਹਨਾਂ ਨਾਲ ਅਸੀਂ ਕਿਵੇਂ ਗਾਵਾਂਗੇ ਵੀ ਇਹਨਾਂ ਨੂੰ ਪਹਿਲਾਂ ਗਾ ਲਾਂਗੇ ਅਸੀਂ ਅੱਡ ਗਾ ਦਾਂਗੇ ਨਾ ਆਏ ਭਾਈ ਮੇਰੀ ਗੱਲ ਸੁਣ ਜਿਹੜੀ ਬ- ਅਸੀਂ ਗਾਵਾਂਗੇ ਉਸੇ ਦਾ ਮੋੜ ਇਹ ਦੇ ਦੇਣਗੀਆਂ ਨਾਲ
ਤੁਸੀਂ ਬਈ ਤੁਸੀਂ ਪਿੱਛੇ ਹਲੇ ਆਪਦਾ ਕਰ ਰਹੇ ਹੋ। ਉਹਨਾਂ ਦੇ ਮੂਹਰੋਂ ਕਰਾ ਦੂੰਗਾ ਮੈਂ
ਹੋਰ ਹੁਣ ਹੋਰ ਕੀ ਕਹੇ?
ਮੋੜ ਦੇ ਦੇਣਗੀਆਂ ਮੋ- ਮੋੜ ਦੇ ਦੇਣਗੀਆਂ।
ਅਸੀਂ ਤਾਂ ਉਹੀ ਬੋਲ ਦਾਂਗੀਆਂ ਜਿਹੜਾ ਉਹ ਬੋਲਣਗੀਆਂ ਹੋਰ ਫਿਰ ਸਹੀ ਹੋ ਜਾਊਗਾ ਫਿਰ
ਹਾਂ
ਠੀਕ ਆ ਹੋਰ ਉਲਝ- ਬਸ ਧਿਆਨ ਜਿਹਾ ਰੱਖੀਓ ਜਿਵੇਂ ਅਸੀਂ ਗਾਵਾਂਗੇ ਉਸੇ ਦਾ ਮੋੜ ਤੁਸੀਂ ਦੇ ਦੀ ਦੁਬਾਰੇ।
ਭੁੱਲਾਂਗੇ ਨਹੀਂ ਨਾਲੇ। ਹਾਂ।
ਐਂ ਕਰ
ਉਹੀ ਮੈਂ ਕਹਿ ਰਹੀ ਹਾਂ ਸ਼ਾਇਦ ਉਹੀ ਦੇ ਦਾਂਗੇ ਮੋੜ
ਹੁਣ ਪਹਿਲਾਂ ਤਾਂ ਜੀ ਇਹ ਪਹਿਲਾਂ ਤਾਂ ਹੁਣ ਇਹ ਮਗਰ ਇਹ ਗਾਉਣਗੀਆਂ ਤੁਸੀਂ
ਦੋ ਦੋ ਜਾਣੀਆਂ ਗਾਓ
ਦੋ ਦੋ ਹੀ ਇਹਨਾਂ
ਇਹਨਾਂ ਮਗਰ ਬੋਲੋਗੇ ਜੀ ਫਿਰ? ਮੈਂ ਗਾਉਣਗੇ ਮਗਰ ਬੈਠੀ ਹੁਣ।
ਚੱਲ ਅਸੀਂ ਉਵੇਂ ਗਾ ਲਾਂਗੇ
ਉਦੋਂ ਗਾਂ ਥੋੜੇ ਦੋਹਾਂ ਦਾ ਕਰ ਦਾਂਗੇ ਮੂਹਰੇ ਮਗਰ ਤੁਹਾਡੇ ਮਗਰ ਬੋਲ ਪੈਣਗੀਆਂ।
ਹਾਂ ਪਹਿਲਾਂ ਦੇਖ
ਦੇਖੋ ਰੇਤੇ ਵਾਲੀ ਹੈ ਤਾਂ ਆਪਾਂ ਚੱਕ ਲਾਂਗੇ
ਚੱਲ ਕੋਈ ਨਾ ਉਹਨਾਂ ਤੋਂ ਪਤਾ ਨਹੀਂ ਕੋਈ ਜਵਾਬ ਦੇ
ਪਹਿਲਾਂ ਮਗਰੋਂ ਗਾਵਾਂਗੇ ਹਾਂ ਨਾ ਤੁਸੀਂ ਮੈਂ ਤੁਸੀਂ ਮੂਹਰੋਂ ਹੋਰ ਗਾ ਰਹੇ ਹੋ ਕੋਈ ਉਹਦੇ ਬਾਅਦ ਪਹਿਲਾਂ ਤਾਂ ਮੂਹਰੋਂ ਇਹ ਇਹ ਮੈਂ ਹੀ ਗਾਉਣਗੀਆਂ ਕਹਿੰਦੀ ਮਗਰ ਕਾਲਜ ਵਧੀਆ ਲੋਕ ਬਾਜ ਬੋਲੀ ਜਾ ਤੁਹਾਡੀ ਬਾਜ ਘੱਟ ਹੋਈ ਮਾੜੀ ਚੱਲ ਕੋਈ ਨਹੀਂ
ਫਿਰ ਦੋ ਲੈਣੇ ਹੀ ਨਹੀਂ ਕਰ ਲੈ
ਚੱਲ ਆਪਾਂ ਗਾ ਕੇ ਦੇਖੀਏ
ਜਿੰਨੀ ਰਾਹੀ ਮੇਰਾ ਵੀਰ ਜਨ ਚੜਿਆ ਓਨੀ ਰਾਹਾਂ ਦਾ ਰੇਤਾ ਖੰਡ ਬਣਿਆ।
ਇਕੱਠੇ ਗਾਓ।
ਆਪਾਂ ਗਾ ਕੇ ਦਿਖਾਈ ਚੱਲ ਸਾਰੀ ਆ ਦੇਖੋ ਸਾਡੇ
ਕਿਵੇਂ ਬੇਬੇ ਤੁਸੀਂ ਕਿਵੇਂ ਗਾਣਾ
ਹਾਂ
ਦੇਖੋ
ਹੁਣ ਬੇਬੇ ਉਰਾਂ ਦਾ ਚਲਾਓ।
ਜਿੰਨੀ ਰਾਈ ਬੇ ਵੀਰ ਜਨ ਚੜਿਆ ਜਿੰਨੀ ਰਾਈ ਬੇ ਵੀਰ ਜਨ ਚੜਿਆ ਉਹਨਾਂ
ਜਨ ਚੜਿਆ ਰਾਹਾਂ ਦਾ ਰੇਤਾ ਖੰਡ ਬਣਿਆ ਉਹਨਾਂ ਰਾਹਾਂ ਦਾ ਰੇਤਾ ਖੰਡ ਬਣਿਆ।
ਉਹਨਾਂ
ਲੀਲ ਛੱਡਿਆ ਕਰ ਬੇਬੇ ਲੀਲ ਨਾਲ
ਹਾਂ
ਠੀਕ ਆ ਆ ਦੋ ਪੈਰੇ ਅਸੀਂ ਗਾ ਲਏ ਫਿਰ ਉਹ ਚੱਕ ਲੈਣਗੀਆਂ। ਕੀ ਕਹਿਣਾ?
ਹਾਂ ਇਹ ਪਹਿਲਾਂ ਮਗਰ ਤੁਸੀਂ ਗਾ ਫਿਰ ਉਹ ਮੂਹਰੋਂ ਉਹਨਾਂ ਦਾ ਕਰਾਂਗੇ ਆਪਾਂ।
ਇਹ ਤਾਂ ਲੀਲ ਕੇ ਨਹੀਂ ਮੋੜਦੀਆਂ ਤੇ ਅਸੀਂ ਤਾਂ ਵਿਆਹਾਂ 'ਚ ਗੀਤ ਗਾਉਂਦੇ ਨੇ ਲੀਲ ਕੇ ਨਹੀਂ ਮੋੜਦੀਆਂ
ਫਿਰ ਲੰਬੇ ਬਥੇਰੇ ਹੋਏ ਨਾ ਕੁੜਤਾ
ਚਲੋ
ਚਲੋ ਜੀ ਥੋੜਾ ਮੂਹਰੋਂ ਕਰਨਾ ਪਹਿਲਾਂ ਸੀਨ
ਹੁਣ ਤਾਂ ਕੋਈ ਟੈਂਕੀ ਢਿੱਡ ਐਡਾ ਬੋਲ ਜਾਂਦੀ ਆ ਦੀ ਮੁੜ ਕੇ
ਆਏ ਬਾਹਲਾ
ਤੁਸੀਂ ਪਹਿਲਾਂ ਕੋਈ ਹੋਰ ਯਾਦ ਕਰ ਲਾ ਪਤਾ ਨੇ ਤੁਸੀਂ 2 ਮਿੰਟ ਦਾ ਕਰਨਾ ਕਿਹੜਾ ਪਿੱਛੇ ਬੈਠੇ ਨੇ।
ਨਹੀਂ ਆਉਂਦਾ
ਬੋਲ ਲੰਬਾ ਹੀ ਲੈ ਕੇ ਜਾਇਓ ਜਿਵੇਂ ਬੇਬੇ।
ਹੋਰ ਲੰਬਾ
ਆਹੀ ਯਾਦ ਯਾਦ ਨਹੀਂ ਆ ਰਿਹਾ ਮੇਰੇ ਤੋਂ ਸੀਰੀਅਸਲੀ ਯਾਦ ਨਹੀਂ
ਆਹੀ ਦੋ ਵਾਰ ਬੋਲ ਦਿੰਦੇ ਆ ਬਸ ਦੋ ਦੋ ਪੇਰੇ ਕਰਕੇ।
ਦੋ ਵਾਲੇ ਕਰਦੇ
ਆਹ ਦੋ ਇਹ ਯਾਦ ਨਹੀਂ ਆ ਰਿਹਾ ਇਸ ਤੋਂ ਬਿਨਾ ਮੈਨੂੰ ਹੋਰ ਅੱਗੇ ਕੀ ਹੈ ਬੇਬੇ ਮਾੜਾ ਜਿਹਾ ਪਤਾ ਜਾਂ ਪਤਾ।
ਚਾਰ ਲਾਈਨਾਂ ਚ ਬੋਲਿਆ ਜਾਊ ਇਹ ਮਤਲਬ ਦੋ ਵਾਰ
ਉਹ ਉਹਨਾਂ ਰਾਹਾਂ ਦਾ ਰੇਤਾ ਖੰਡ ਬਣਿਆ
ਇਸ ਤੋਂ ਬਾਅਦ।
ਹਾਂ।
ਬਸ
ਜਿੰਨੀ ਰਾਹੀਂ ਵੇ ਵੀਰਾ ਜਾਨ ਚੜਿਆ
ਇੰਨਾ ਤਾਂ ਫਿਰ ਹੁੰਦਾ
ਹੋਰ ਜੀ ਕੋਈ ਹੋਰ ਆ?
ਬਸ ਇੰਨੀ ਇੰਨਾ ਹੀ ਹੁੰਦਾ ਗਾ।
ਬਸ ਹੋਰ ਨਹੀਂ ਇਹੀ ਹੈ।
ਨਹੀਂ ਹੋਰ ਨਹੀਂ ਕੋਈ।
ਨੀ ਰਾਹੀ ਵੇ ਵੀਰ ਜਨ
ਉਹ ਹੋਰ ਕੋਈ?
ਅਗਲਾ ਦੋਗਲੇ ਚੱਕ ਲਿਓ ਕੋਈ।
ਚੜਿਆ
ਨਹੀਂ ਬੋਲੀਆਂ ਤਾਂ ਰੋਜ਼ ਐਵੇਂ ਤੂੰ ਗੀਤ ਸੁਣਾ ਕੇ ਐ ਕਰ ਲੈਣਗੀਆਂ ਦੋ ਜਣੀਆਂ ਇਹ ਨਵੀਆਂ ਨੇ
ਚੱਲ ਉਹ ਕਹਿੰਦਾ ਹੈ, ਝੱਟ ਠਹਿਰੋ ਵੀ ਵੀਰੋ ਮਾਮਿਆਂ ਨੂੰ ਆ ਲੈਣ ਦੇ। ਮਾਮੇ ਆ ਗਏ ਵੀ ਵੀਰੋ ਹੁਣ ਹੁਣ ਜਾਨ ਖੂਬ ਬਣੀ। ਹੋਰ? ਗੀਤ ਤਾਂ ਬਥੇਰੇ ਨੇ
ਰਾਜੀ ਆ ਜਾਓ ਚਲੋ ਮੂਹਰੇ ਚਲੋ ਪਹਿਲਾਂ ਮੂਹਰੇ ਕਰੋ ਪਹਿਲਾਂ ਤਾਂ।
ਚੱਲ
ਮੈਂ ਕਹਿੰਦਾ ਇਹ ਚ ਜਾਣਾ ਸੀ।
ਹਾਂ।
ਨਹੀਂ। ਕਿਆ ਨਵੀਂ ਪਾਈ ਆ ਗੱਡੀ।
ਹੋਰ ਭਰਾ ਦੇ ਵੀ
ਹੈਂ
ਨਵੀਂ ਗੱਡੀ ਪਾਈ ਆ।
ਹੁਣ ਤੈਂ ਕਹਿੰਦੇ ਮੂਹਰੋਂ ਕਹਿਣਾ ਭਾਈ ਬਦੂਆ ਕਿਹੜੇ ਪਾਸੇ ਪਾਲੀ ਗੱਡੀ ਕਹਿੰਦੇ ਤੈਂ ਇਹ ਉਹ ਉਧਰ ਜਾਣਾ ਕਹਿੰਦੇ ਪਰਲੇ ਵੱਡੇ ਰੋਡ ਦੇ ਦਰਬੇ ਕਹਿੰਦੇ ਜਿਵੇਂ ਦਾ ਕਹਿੰਦੇ।
ਦੇਖ ਲਾ ਹਨਾ ਹਾਂ
ਮਾਈਕ ਨਹੀਂ ਹੈਗਾ ਸਾਡੇ ਕੋਲ
ਹੁਣ ਤਾਂ ਆਪਾਂ- ਨਾ ਇਹ ਤਾਂ ਮੂਹਰੋਂ ਕਰਨਾ ਹੀ
ਠੀਕ ਹੈ
ਹੁਣ ਸੜਕ ਤੇ ਜਾ ਰਿਹਾ ਬਾਗੇ ਹੁਣ ਵਿੱਕੀ ਪਾਣੀ ਹੌਲੀ ਹੌਲੀ ਚੱਲੀ ਵੜ ਜਾ ਹੌਲੀ ਤੇ
ਉਰੀ ਕਹਿੰਦੇ ਆਪਾਂ ਹੁਣ ਦੇਖੀ ਫਿਰੀ ਜਾਵਾਂਗੇ 4 ਵਜੇ ਤੱਕ ਕਹਿੰਦੇ ਯਾਰ।
ਇਹ ਹੌਲੀ ਚੱਲੂਗਾ ਉਹਦੇ ਤਾਂ ਮੰਗਾ ਚੱਲੂ ਮੋਟਰਸਾਈਕਲ
ਬੈਠੇ ਹਾਂ ਆਪਾਂ ਤਾਂ ਇੱਕ
ਉਹ ਤੂੰ ਐਂ ਕਰੀ ਉਹ ਕ- ਕੋ- ਕੋਈ ਨਾ ਲਾਣਾ ਤੇਰਾ।
ਨਾ ਆਹ ਸਾਈਡ ਆਊਗੀ ਇੱਧਰ ਤਾਂ ਮੇਰੀ ਹੋ
ਆਪਾਂ ਦੋਨੇ ਬੈਠੇ ਆ
ਐ ਉਹ ਤੈਂ ਕਹੀ ਲਾਣਾ ਤੇਰਾ ਕੋਈ ਨੀ ਜਾਈ ਜਾਂਦੇ ਜੇ ਮੰਨ ਕਹਿੰਦਾ ਹਾਂ
ਅੱਜ ਤੇਰੇ ਦਾ ਮਨ ਕਰਦਾ ਹੈ
ਚੱਲੀ ਜਾਂਦੇ ਹੌਲੀ ਹੌਲੀ
ਹਾਂ ਚਲਿਆ ਤੂੰ ਨਾ ਬੋਲ ਕਹਿੰਦੇ ਹੁਣ ਹੁਣ ਤਾਂ ਬੈਠਿਆ ਰਹਿ ਕਹਿੰਦੇ ਦੱਸ ਕੇ ਉਹ
ਆਹ
ਹੁਣ ਮੈਂ ਪੈ ਪੈ ਉਹ ਬੁੱਧੂ ਕਿੱਧਰ ਪਾਲੀ ਤੇ ਗੱਡੀ ਮੇਰੇ ਰਾਹ ਤੂੰ ਦਿੜਬੇ ਕੰਦੀ ਲੈ ਚੱਲਦਾ ਛੇਤੀ
ਮੈਂ ਤਾਂ ਬੈਠੀ ਆ ਭਾਈ ਹਾਂ
ਇਹਦੀ ਐਨਕਾਂ ਲਾਈਆਂ ਹੋਈਆਂ ਨੇ ਇਹਦੇ
ਪਾ ਜਾਂਦੇ।
ਨਾ
ਚ ਐਨਕਾਂ ਨਹੀਂ ਹੈਗੀਆਂ ਇਹਦੇ ਚ
ਹਾਂ
ਇੱਥੇ ਅਸੀਂ ਨਹੀਂ ਕੋਈ
ਇਹਦਾ ਦੂਜੇ ਭਾਗ ਦੀ ਆਪਣੀ ਇਹ ਗੱਡੀ
ਕਹਿੰਦੇ ਦਰਦੇ ਕਿ ਨਹੀਂ ਮੈਂ ਤਾਂ ਕਹਿੰਦੇ ਚਾਰ ਵਜੇ ਤੱਕ ਲਈ ਫਿਰੀ ਜਾਂਗੇ ਸਾਨੂੰ।
ਹੂੰ ਨਾ।
ਆਹ ਥੱਲੇ ਕਰ ਲਓ ਗਾੜੀ ਆਹ ਵਾਲਿਓ ਹੱਥ ਦੇ ਨਾਲ
ਹਾਂ
ਚਲ ਪ੍ਰਧਾਨ ਜੀ।
ਆਹ ਫੜੋ
ਹਾਂ ਉਹਦੇ ਮੁੜ ਬੱਚੇ ਬਾਹਰ ਹੋਦਾ
ਚਲੋ ਜੀ।
ਉਧਰ ਮੈਂ ਤੋੜ ਦੇ
ਇਹ ਪਰ ਚੱਲ ਕੁੜ ਚੱਲ
ਮੇਲਣ ਤਾਂ ਨਾਲੀ ਚ ਡਿੱਗੀ।
ਦੇਖੀ ਨਹੀਂ ਹੈਗੀ ਪਿਆਰ ਕਿਆ ਕਰਨਾ।
ਤੇ ਇਹਦੇ ਬਾਅਦ ਦੀ ਗੱਲ ਚ ਉਹ ਉਹ
ਲੈਣ ਮੈਂ ਟੋਟਾ ਉਹ ਫੇਰ
ਕੇਕ ਕੱਟਦਾ ਸ਼ਾਇਦ ਨੇ ਕੇਕ
ਓਏ ਉਹ ਤਾਂ ਵਧੀਆ ਬਣ ਰਹੇ ਸੀ ਨਹੀਂ ਯਾਰ ਉਹ ਹੱਸੀ ਗਿਆ ਹੱਸ ਜਿਆਦੇ ਹੱਸੀ ਹੋਰ।
ਮੇਰੀ ਹਾਸੀ ਬੰਦ ਨਹੀਂ ਹੋਈ ਭਾਈ ਮੇਰੇ ਤਾਂ ਆਪ ਨੀ ਬੰਦ ਹੋਈ ਉਹ ਵਿਚਾਰਾ।
ਜਿਹੜਾ ਟਾਇਰ ਇਹਦਾ ਉਹ ਮਾਰਦਾ ਉਹ
ਲੱਡੂ ਖਾਣ ਤੋਂ ਪਹਿਲੀ ਗਈ।
ਆ ਲੱਡੂ ਕਰਨ ਤੋਂ ਪਹਿਲੇ ਹੀ ਹੋ ਗਏ।
ਲੱਡੂ ਖਾਣ ਤੋਂ ਪਹਿਲਾਂ ਲੱਡੂ ਖਾ ਲਏ ਕਦੇ
ਹਾਂ ਉਹ ਉਹ ਸੀ
ਕੋਈ ਨੀ ਭੂਆ ਤੈਨੂੰ ਕਹਦੇ ਲਿਆ ਕੇ ਤੈਨੂੰ ਕਹਦੇ ਉਹ ਪ- ਪਿਆ ਦਿੰਦਾ। ਤੇ એનર્ਜੀ ਡਰਿੰਕ ਕਹਿ ਤੈਨੂੰ।
ਕੋਰ ਕੋਰ ਜੀ ਸੀ
ਹੋਰ।
ਹੈਲ ਪਿਆ ਦਿੰਦਾ ਤੈਨੂੰ ਕਹਦੇ ਇੱਕ ਕਹਦੇ ਫਿਰ ਅਸੀਂ ਸੈੱਟ
ਉਹਦਾ ਵਿਚਾਰੀ ਪਹਿਲੀ ਸੀਨ ਭੁੱਲ ਰਹੀ ਸੀ।
ਹੋਰ ਆ, ਕੋਰ ਜੀ ਸੀ ਇੱਕ। ਕੋਰ ਜੀ ਕਰਕੇ ਨਾ
ਇਹਦਾ ਭਰ ਜਾਓ ਇਹਦਾ ਭਰ ਜਾਓ ਇਧਰੋਂ
ਉਹ ਵੀ ਪੈ ਡਿੱਗ ਗਿਆ ਨਾ
ਪੈਰ ਵੀ ਇੱਧਰ ਆ ਜਾਓ
ਜਦ ਲਵੇ ਲੱਗੀ ਕੋਲੇ ਤੂੰ ਨਾ ਨਾ ਅੱਗੇ ਵੀ ਠੀਕ ਆ ਅੱਗੇ ਕਿਹੜੀ ਜ਼ਰੂਰੀ ਹੈ ਵੀ ਚਾਰੇ ਜਣੇ ਲੈਣੇ ਪੈਣਗੀਆਂ
ਮੈਨੂੰ ਕਹਿੰਦਾ ਅੱਗੇ ਆਓ ਮੈਂ ਅੱਗੇ ਕਿੱਥੋਂ ਤਿੰਨ ਲੈਣੀਆਂ ਇੰਨੀ ਕੁ ਭੀੜ ਕਿੱਥੇ ਹੋ ਜਾਊ
ਤੰਨਾ ਤੰਨਾ ਆ ਗਿਆ ਤੰਨੇ ਆਉਣਾ ਨਹੀਂ ਇਹ ਤੈਨੂੰ ਤਾਂ ਹੋਣਗੇ ਪਹਿਲੇ ਪਿੱਛੇ ਰਹੀ ਜਾ ਰਹੇ
ਵੀ ਅੱਗੇ ਕਿਹੜਾ ਜ਼ਰੂਰੀ ਆ ਵੀ ਚਾਰੇ ਲੈਣੇ ਨੇ ਕਿਤੇ ਉਹ ਉਧਰ ਹੋ ਗਈ ਕਿਤੇ ਉਹ ਨਹੀਂ ਕਿਤੇ ਉਹ ਉਧਰ ਹੋ ਗਈ ਕਿਤੇ ਉਹ ਹੋ ਗਈ ਐ ਹੋ ਜੂਗਾ
ਕੋਈ ਤਾਂ ਤੰਨੇ ਹੋਣਗੇ ਮੂਰੇ
ਉਹ ਬਾਹਰ ਦਾ ਇਹਦਾ ਪੈਰ ਆ ਉਹ ਤੇ ਡਿੱਗ ਗਿਆ।
ਇੱਕ ਦੂਏ ਨੂੰ ਸਾਈਡ ਦੇ ਦਿਆ ਕਰੋ ਭਾਈ ਹੈ ਨਾ
ਬੇਲ ਫੜ ਕੇ ਉਹਨੂੰ
ਹਾਂ ਜੀ ਪਰ ਮੂਰੇ ਉੜ ਦੋ
ਸੁੱਖਾਂ ਸੁੱਖ ਕੇ ਅੱਜ ਦਾ ਦਿਨ ਮੈਂ ਮਸਾਂ ਲਿਆਈ
ਕੀ ਨਾਲ ਨੇ ਜਾ ਕੇ ਬਹਿ ਆ ਗਈ ਤੂੰ ਆਪਦਾ ਝੱਕਣ ਲੱਗੇ ਸੀ
ਸਗਨ ਇਹ ਗਲਾ ਕੇ ਲੰਬੀ ਪਾ ਲਈ ਤੂੰ
ਸਤਿ ਸ਼੍ਰੀ ਅਕਾਲ ਜੀ ਉਮੀਦ ਕਰਦੇ ਸਾਰੇ ਠੀਕ ਹੋਵੋਗੇ ਅੱਜ ਕਰਦੇ ਸੂਟ
ਜਿਵੇਂ ਆਪਾਂ ਆਮ ਬਹਿ ਨੇ ਆ ਕੇ ਜਾ ਕੇ ਬਹਿ ਬਸ
ਚਲੋ ਜੀ, ਇੱਕ ਦੋ ਤਿੰਨ
ਹਾਂ ਬੀਬੀ ਦੇਖੀ ਉਹ ਬੁੜੀ ਕਹਿੰਦੀ ਸੀ ਤਾਂ ਤੇਰੀ
ਇੱਧਰ ਆ ਦੇਖੀ ਅੰਦਰ ਆ ਗਈ ਇੱਧਰ ਆ
ਮੂਹਰੋਂ ਕਾਹਨੂੰ ਕਰਦਾ
ਪਲੇਟ ਹੋਰ ਹੋਰ ਯਾਰ ਇਹ ਤਾਂ ਗਿਆ
ਹਾਂ
ਉਦੋਂ ਹੀ ਲਾ ਦੀ ਜਦੋਂ ਮੈਂ
ਪਲੇਟ ਧਰ ਕੇ ਅੰਦਰ ਧਰ ਕੇ ਫਿਰ ਕੁਰਸੀ ਬਹਿ ਜਾ ਕੇ ਜਾ ਕੇ ਅੱਜ ਹੁਣ ਕੁਰਸੀ ਜਾ ਕੇ ਲੈ ਕੁਰਸੀ ਬਹਿ
ਹੂੰ ਆਹ ਕੌਣ ਬੈਠਾ ਇੱਧਰ? ਬੁੱਧੂ।
ਚਲੋ ਜੀ ਇੱਕ ਦੋ ਤਿੰਨ
ਸੋਹਣਾ ਕੰਮ ਆ।
ਹੋਰ ਭੈਣੇ ਠੀਕ ਠਾਕ ਆ?
ਹਾਂ ਭੈਣੇ ਠੀਕ ਠਾਕ
ਚਲ ਵਧੀਆ
ਹਾਂ ਭੈਣੇ ਹੁਣ ਤਾਂ ਆਪਾਂ ਕੁੜਮਣੇ ਕੁੜਮਣੀਆਂ ਹੋ ਗਈਆਂ।
ਚਲੋ ਵਧੀਆ ਜੀ।
ਹਾਂ ਤੂੰ ਤਾਂ ਦੇਖ ਕੁੜੀ ਦੀ ਮਾਂ ਹੋ ਗਈ। ਹੈ ਮੈਂ ਮੁੰਡੇ ਦੀ ਭੂਆ ਹੋ ਗਈ।
ਅੱਛਾ ਅੱਛਾ ਠੀਕ ਹੈ ਜੀ, ਠੀਕ ਹੈ
ਜਿਹੜੇ ਦੇਖੋ ਤਿੰਨ ਮੁੰਡੇ ਬੈਠੇ ਨੇ ਉਹ ਤਾਂ ਆਪਣੀ ਕੁੜੀ ਦੇ ਜੇਠ ਲੱਗਦੇ ਨੇ।
ਹਾਂਜੀ। ਅੱਛਾ
ਜਿਹੜਾ ਲੀਲੀ ਪੱਗ ਵਾਲਾ ਬੈਠਾ ਉਹ ਚਿੱਟੀ ਜਿਹੀ ਥੋੜ੍ਹੀ ਜਿਹੀ ਦਾੜ੍ਹੀ ਹੈ ਉਹ ਸੋ-
ਭਲਾ ਹੋ ਜੇ ਕਰੇ।
ਕਰੇ ਉਹ ਤੇਰਾ ਭਲਾ ਮੈਨੂੰ ਭੁੱਲ
ਉਹ ਤਾਂ ਕਹਿੰਦਾ ਮੈਂ ਸੁਣਾ ਬੋਲੀ ਕਰ ਜਗ੍ਹਾ ਤੁਸੀਂ। ਫਿਰ ਮੱਘਰ ਨੇ ਕਹਿਣਾ ਬਾਰੀ ਬਰਸੀ ਖੱਟ ਖੜ ਕੇ ਲਿਆਂਦੀ ਜਾਲੀ। ਨਹੀਂ ਤਾਂ ਨਈ ਰੋਂਦੀ ਨੂੰ ਘਰੇ ਹੋਣ ਵਾਲੀ।
ਘਰ ਉਹਨਾਂ ਵਾਲੀ।
ਤੈਨੂੰ ਲੈ ਜੂ ਰੋਂਦੀ ਨੂੰ ਸੋਹਣੀਏ ਕਾਰ ਰੀਬਨਾਂ ਵਾਲੀ।
ਉਧਰੋਂ ਵਾਲੀ ਬੋਲਾ। ਤੇ ਬੱਸ ਟੁੱਟ ਬੜਾ ਬੱਸ ਕਰਕੇ ਗਏ ਯਾਰ ਤੁਸੀਂ।
ਉਹ ਕਹਿਣਗੇ ਵੀ ਵਿਆਹ ਤਾਂ ਹੈ ਨਹੀਂ ਤੂੰ ਚੂਹੀ ਖਾਈ ਯਾਰ।
ਚਲੋ ਜੀ।
ਜੱਸੇ।
ਕਰੇ ਕਹਾਂ ਭੁੱਲ ਗਿਆ
ਜਸਨੀ ਜਾ।
ਮੈਂ ਛੱਡ ਛੱਡੂਗਾ ਤੇ ਡੈਸ਼ ਦੇ ਦੂੰ
ਲੈ।
ਅੱਲਾ ਕਰੇ ਬਾਰੀ ਬਾਰੀ
ਇਹ ਤੇ ਬਣਾ ਦੇ ਬਲੋਗ ਉਹ ਉੱਥੇ ਖੜ ਕੇ ਬਣਾਈ ਚੱਲ।
ਕੀ ਕਰਨਾ?
ਚੱਲ ਕੇ ਲਿਆਂਦੀ ਗਾ ਜਾਲੀ ਕਹਿੰਦੇ ਫਿਰ ਗਾਹਾਂ ਕਹਿੰਦੇ ਗਾਹਾਂ ਭੁੱਲ ਗਿਆ ਭਾਈ ਮੈਂ। ਤੇਰਾ ਭਲਾ
ਇਹ ਦੀ ਜਾਲੀ ਫਿਰ ਮੰਗਾ ਕੋ ਕਹਿੰਦੇ ਗਾਹਾਂ ਚੱਲ ਗਏ
ਉਹ ਤੇਰਾ ਭਲਾ।
ਹੋ ਜੀ
ਫਿਰ ਬ- ਮੈਂ ਚੱਕੂ ਕਹਿੰਦੇ ਤੈਨੂੰ ਨਹੀਂ ਪਤਾ ਕਹਿੰਦੇ ਮੈਂ ਕਰਦਾ ਕਹਿੰਦਾ
ਇਹਨੇ ਬੋਲ ਇਹਨੇ ਕਿਹਾ ਐਂਡ ਦੇ ਬੋਲੀ ਬਾਤ ਖਰਚਾ ਕੰਜਰਾ ਕੀ ਹੈ ਤੂੰ ਚੁੱਪ ਕਰ ਸੰਦੀਪਾ ਚੁੱਪ ਇੱਕ
ਚੁੱਪ ਜੇ
ਚਲੋ ਅੰਦਰ।
ਇੱਕ ਦੋ ਤਿੰਨ।
ਉਹ ਮੁੰਡਿਓ ਤੁਸੀਂ ਤਾਂ ਉਹ ਵੀ ਠੰਡਾ ਜਿਹਾ ਚੁੱਲ੍ਹਾ ਕਰਕੇ ਬਹਿ ਗਏ ਹੋਏ।
ਹਾਂ ਜੀ।
ਸੁਣਾ ਰੂਪੇ ਕੁਛ ਫਿਰ।
ਸੁਣਾਓ ਕੁਛ ਭਖਾਓ ਖੂਨ
ਤੂੰ ਸੁਣਾ ਕੁਛ ਹੁਣ ਫਿਰ ਤੁਰਦਾ ਬਾਹਰ ਤੂੰ ਹੈ
ਮੈਂ ਕੀ ਸੁਣਾਵਾਂ? ਉਹ ਬਾਰੀ ਵਰਸੀ ਕੱਢਣ ਗਿਆ ਸੀ।
ਕੀ ਖੱਟ ਲਿਆਂਦਾ?
ਉਹ ਖੱਟ ਕੇ ਲਿਆਂਦੀ ਜਾਲੀ।
ਅੱਛਾ ਅੱਗੇ।
ਅੱਗੇ।
ਅੱਗੇ ਦਾ ਯਾਰ ਮੈਂ ਭੁੱਲ ਗਿਆ।
ਉਹ ਜਾ ਫਟੇ ਮੂੰਹ
ਜਾ
ਉਹ ਤੇਰੀ।
ਪਹਿਲੀ ਬੋਲੀ ਪਹਿਲੀ ਕੱਚੀ ਗੱਲ ਕਰ
ਬੇਇੱਜ਼ਤੀ ਕਰਾਤੀ।
ਲੈ ਫਿਰ ਮੈਂ ਸੁਣਾ ਹੁਣ।
ਹਾਂ
ਸੁਣਾ ਦੇ ਓਏ।
ਉਹ ਬਾਰੀ ਬਰਸੀ ਖਟਣ ਗਿਆ ਸੀ।
ਕੀ ਖੱਟ ਲਿਆਂਦਾ?
ਖੱਟ ਖੱਟ ਕੇ ਲਿਆਂਦੀ ਜਾਲੀ।
ਹੈਂ ਕਮਾਲ ਕਰਤੀ।
ਨੀ ਤੈਨੂੰ ਲੈ ਜੂ ਰੋਂਦੀ ਨੂੰ ਸੋਹਣੀਏ ਕਾਰ ਰੀਬਨਾਂ ਵਾਲੀ।
ਅੱਗੇ।
ਯਸ ਹੋਏ ਦਾ ਭਾਈ ਇਹ
ਅਰੇ ਯਾਰ ਪਹਿਲਾਂ ਪੂਰੀ ਤੇ ਦੋ ਵਾਰੀ ਕਰ ਲੈਣੇ ਯਾਰ।
ਓ ਯਾਰ ਵੇਖੀ ਸੋਹਣਾ ਹੋ ਗਿਆ।
ਦੋ ਵਾਰੀ ਕਿ ਫੇਰੇ ਮਾਰੇਗਾ ਯਾਰ
ਯਾਰ ਯਾਰ ਫਿਰ ਕਿਉਂ ਹੋ ਗਿਆ ਯਾਰ
ਤੁਸੀਂ ਮਗਰੋਂ ਚੱਕਿਆ ਸੀ
ਠੀਕ ਹੈ ਸ਼ੁਰੂ ਤੋਂ ਆਉਣ ਲੱਗੇ ਹੁਣ।
ਉਹ ਬੱਚਾ ਲਗਾ ਸੁਣੇ ਲਈ ਫਿਰਦੇ ਨੇ ਰੋਂਦੀ ਨੂੰ ਉਹ ਤਾਂ ਪਹਿਲੀ ਬੋਲਦੀ ਖੱਪ ਨਹੀਂ
ਕਿਵੇਂ ਕਿਨੇ ਅੜੀ ਬੱਦੇ ਦੋ ਵਾਰੀ ਐ ਕਰਕੇ ਫਿਰ ਮਾਰਨਾ ਤੂੰ ਨਹੀਂ ਵਧੀਆ ਲੱਗੂ ਜੀ ਯਾਰ।
ਉਹ ਤਾੜੀ ਮਾਰ ਕੇ ਫੇਰ ਕਰਨਾ ਸੀ ਬਾਅਦ
ਉਹੀ ਤਾਂ ਗੱਲ ਹੈ ਇਹਦਾ ਪਖਾਈ ਨਹੀਂ ਕੰਮ ਇਹਨਾਂ
ਉਹ ਤਾਂ ਉੱਥੇ ਹੀ ਰੋਕਣਾ ਦੀ
ਬਾਅਦ ਹੀ ਰੋਕਣਾ ਸੀ ਵੀ ਤੈਂ ਕੀ ਕਰਿਆ ਇਹ?
ਨੇ ਪਹਿਲੇ ਉਹ ਕਰਦਾ ਪਖਾਈ ਨਹੀਂ ਗਾਣਾ ਕੰਮ ਆ ਜੀ।
ਹਾਂ
ਦੋ ਵਾਰੀ ਨਾ ਤੈਨੂੰ ਲਾਇਆ ਦੋ ਵਾਰੀ।
ਉਹ
ਕਾਰ ਰੀਬਨਾ ਪਾਣੀ
ਉਹਨੂੰ ਚੱਲਣ ਦੇ ਜਦੋਂ ਉਹ ਕਹੂਗਾ ਫੇਰ ਰੋਕਣਾ
ਫਿਰ ਉਹ ਤੋਂ ਬਾਅਦ ਪਾ ਦੇ ਕਰੇ
ਇੱਕ ਉਧਰ ਕੀ ਅੜੀ ਆਪੇ ਲੰਘ ਜੂ ਮੁੰਡਾ ਕੋਈ ਨਾ।
ਉਹ ਹੈ ਮੁੰਡਾ ਜਿਹਾ ਉਹਦਾ।
ਆਪਣਾ ਕੱਢੇ ਲਓ ਆਪੇ
ਇੱਕ ਦੋ ਤਿੰਨ।
ਉਹ ਮੁੰਡਿਓ ਉਹ ਠੰਡਾ ਚੁੱਲ੍ਹਾ ਕਰਕੇ ਬਹਿ ਗਏ ਸੁਣਾਓ ਕੁਛ ਨਾ ਕੁਛ ਮਾੜਾ ਮੋਟਾ।
ਉਹ ਤੇਰੀ ਜੀ ਢਾਤੀ ਤੁਸੀਂ ਤਾਂ।
ਹੋਰ ਸੁਣਾ ਰੁਪਏ ਤੂੰ ਸੁਣਾ ਦੇ ਵੀ
ਪਾ ਦੇ ਕੋਈ ਬੋਲੀ ਵਾਲੀ।
ਤੂੰ ਹੀ ਪਾ ਯਾਰ।
ਲੈ ਉਹ ਬਾਰੀ ਵਾਸੀ ਕੱਢਣ ਗਿਆ ਸੀ।
ਤੂੰ ਹੀ ਪਾ ਦੇ ਹੋਰ।
ਕੀ ਖੱਟ ਲਿਆਂਦਾ?
ਖੱਟ ਉਹ ਖੱਟ ਕੇ ਲਿਆਂਦੀ ਜਾਲੀ।
ਅੱਗੇ ਫਿਰ।
ਅੱਗੇ
ਅੱਗੇ ਯਾਰ
ਯਾਰ ਇੱਕ ਜਣਾ ਬੋਲਿਆ ਕਰੋ।
ਹੋਰ ਆ।
ਮੰਗੇ ਉੱਤੇ ਤਾਂ ਨਹੀਂ ਮੰਗਾ ਮੰਗੇ ਤੂੰ ਚੱਕ ਲੈ ਕੋਈ
ਜਾਂ ਤਾਂ ਡਬਲ ਬੋਲ ਪਏ
ਮੰਗਾ ਬੋਲੂਗਾ ਲੈ ਜਵਾਬ ਤੂੰ ਨਾ ਬੋਲੀ ਨਾ ਜਿਹੜੇ ਕੁਛ ਜਾ
ਹੋਰ
ਹਾਂ ਤੁਸੀਂ ਪਹਿਲਾਂ ਉੱਧਰ ਦੇਖੋ
ਉਧਰ ਬਾਹਰ ਕੋਈ ਨਹੀਂ ਬਾਹਰ
ਚੱਲ
ਆ ਪੇ ਲੰਘ ਜਾਣਗੇ ਯਾਰ
ਉਹ ਤਾਂ
ਰੂਪੇ ਤੂੰ ਸੁਣਾ ਕਹਿੰਦੇ ਲੈ ਕੇ ਹੋਰ ਤੈਨੂੰ ਬੋਲੀਆਂ ਵਾਸਤੇ ਤਾਂ ਲਿਆਂਦਾ ਤੈਨੂੰ ਆਉਂਦੀਆਂ ਨੇ।
ਬਾਰੇ ਦਾ
ਹਾਂ
ਹਾਂ
ਹੋਰ ਐ ਕਹਿ ਰਹੇ ਇੱਕ ਦੋ ਤਿੰਨ।
ਹਾਂ।
ਉਹ ਮੁੰਡਿਓ ਉਹ ਠੰਡਾ ਚੁੱਲ੍ਹਾ ਕਰਕੇ ਬਹਿ ਗਈ ਰੂਪੇ ਸੁਣਾ ਮੇਰਾ ਤੈਨੂੰ ਤਾਂ ਬੋਲੀਆਂ ਵਾਸਤੇ ਲਿਆਂਦਾ ਜਵਾਸ਼ਨ ਮੈਂ।
ਲੈ ਦੱਸ ਮੂੰਹ ਢੇਰੀ ਜੀ ਢਾਹ ਕੇ ਬੈਠ ਗਏ ਤੁਸੀਂ ਤਾਂ ਹੋਰ?
ਚੁੱਪ ਕਰ ਗਿਆ ਵੀ। ਸੁਣਾ ਕੋਈ।
ਲੈ ਸੁਣੋ।
ਸੁਣਾ ਦੇ।
ਉਹ ਬਾਰੀ ਵਾਸੀ ਕੱਢਣ ਗਿਆ ਸੀ।
ਕੀ ਖੱਟ ਲਿਆਂਦਾ?
ਉਹ ਖੱਟ ਕੇ ਲਿਆਂਦੀ ਜਾਲੀ।
ਅੱਗੇ
ਅੱਗੇ ਮੈਂ ਭੁੱਲ ਗਿਆ ਯਾਰ ਮੇਰੇ ਦਿਮਾਗ
ਦੋਰ ਫੇਟੇ ਮੂੰਹ ਤੇਰੇ ਬਸ ਪਹਿਲੀ ਬੋਲੀ ਪਹਿਲੀ ਕੱਚੀ ਕਰਤੀ।
ਉਹ ਉਹ ਦਿਮਾਗ ਦਾ ਉਹ।
ਹਾਂ ਉਹ ਤੂੰ ਸੁਣਾ ਦੇ ਭਾਈ।
ਮੈਨੂੰ ਨਹੀਂ ਆਉਂਦੀ ਜੀ।
ਮੈਂ ਸੁਣਾਵਾਂ ਫਿਰ?
ਸੁਣਾ ਦੇ ਤੂੰ ਸੁਣਾ ਦੇ ਆਉਂਦੀ ਆ ਕੋਈ ਹਾਂ।
ਮੈਂ ਸੁਣਾਵਾਂ? ਉਹ ਬਾਰੀ ਬਰਸੀ ਖੱਟਣ ਗਿਆ ਸੀ।
ਕੀ ਖੱਟ ਲਿਆਂਦਾ?
ਖੱਟ ਖੱਟ ਕੇ ਲਿਆਂਦੀ ਜਾਲੀ।
ਓਏ ਅੱਗੇ।
ਨੀ ਤੈਨੂੰ ਲੈ ਜੂ ਰੋਂਦੀ ਨੂੰ ਸੋਹਣੀਏ ਕਾਰ ਰੀਬਣਾ ਵਾਲੀ
ਅਰੇ ਰੀਬਨਾ ਪਾਣੀ
ਦੁਬਾਰਾ ਕਰ ਯਾਰ ਦੁਬਾਰਾ ਕਰ
ਹੈ? ਉਹ ਮੇਰੀ ਤਾਂ ਨਿਗਾਹ ਉਧਰ ਹੀ ਹੈ।
ਇੱਧਰ ਕਰੋ।
ਨਾ ਇੱਧਰ ਨਹੀਂ ਹੈ
ਨਹੀਂ ਇਹ ਦੇਖੇ ਸਾਹਮਣੇ ਨਹੀਂ ਹੋ ਕੀ ਕਰਦੀ ਆ
ਰੂਪੇ
ਕੈਮਰੇ ਕਣੀ ਤਾਂ ਨਿਗਾਹ ਜਾਂਦੀ ਨਹੀਂ।
ਹੋਰ
ਚੜਦੇ ਰੂਪੇ ਸਿੱਧਾ ਵਾਰੀ ਬਰਸੀ ਖੱਟਣ ਗਿਆ ਸੀ।
ਲੈ
ਕੀ ਖੱਟ ਲਿਆਂਦਾ?
ਖੱਟ ਖੱਟ ਕੇ ਲਿਆਂਦੀ ਜਾਲੀ।
ਬੱਲੇ ਬੱਲੇ ਬੱਲੇ।
ਨੀ ਤੈਨੂੰ ਲੈ ਜੂ ਰੋਂਦੀ ਨੂੰ ਸੋਹਣੀਏ ਕਾਲਰੀ ਬਣਾ ਵਾਲੀ ਤੈਨੂੰ ਲੈ ਜੂ ਰੋਂਦੀ ਨੂੰ ਸੋਹਣੀਏ ਕਾਰ
ਵਾਲੀ
ਮੈਂ ਸੌਰਕਣ ਜਾ ਕੋਈ ਕੋਈ ਚੱਜ ਦੀ ਬੋਲੀ ਗਾ ਲਾ ਹੈ। ਅੱਜੇ ਬੋਲੀ ਪਹਿਲੀ ਹੋਰ ਸਿਰੇ ਦੇ
ਆਉ ਵੀ ਇਹ ਗਾਉਣਾ ਦੀ ਮੈਂ ਰੋਈ ਚੱਕੀ ਆ।
ਹਾਂ ਸਿਰੇ ਦੇ ਚੰਬੇ ਤੇ ਚੜ੍ਹ ਗਿਆ ਪਹਿਲੀ ਹਾਲੇ।
ਫੇਰ ਕੀ ਹੁੰਦਾ
ਹਾਂ ਛਿੱਤਰ ਖਾਣ ਵਾਲੇ ਕੰਮ ਕਰਤਾ ਹੈ ਤੂੰ।
ਚਲ ਕੋਈ
ਹੁਣ ਹੁਣ ਬਸ ਕਰ ਰਹਿਣ ਦੇ ਤੂੰ ਐਂ ਗਾਊਂਗਾ ਨਾਲੇ ਹੋਰ ਸਿਆਣੇ ਬਾਣੇ ਬੰਦੇ ਦੀ ਨਹੀਂ ਬਣਾਵੇਂਗਾ ਤੂੰ ਮੇਰਾ।
ਮੈਂ ਤਾਂ ਇਹੀ ਗਾਉਂਗਾ। ਮੈਂ ਤਾਂ ਹੋਰ ਵੀ ਗਾਉਂਗਾ ਫਿਰ। ਜਦ ਜਦ ਆਓ ਗਾ ਰਿਹਾ ਸੀ।
ਹਾਂ।
ਚ- ਚਲੋ ਉਸੇ ਦੀ ਗਵਾ ਦੇ। ਰੂਪੇ ਕੋਈ ਗਾਣਾ ਗੁਣਾ ਗਾ ਦੇ
ਉਹ ਭਾਈ ਤੂੰ ਹੀ ਦੇਖ ਲੈ ਕੋਈ ਹੋਰ ਮਾੜੀ ਮੋਟੀ ਠੰਡੀ ਜਿਹੀ ਦੇਖ ਲੈ ਕੋਈ।
ਹੋਰ ਠੰਡੀ ਜਿਹੀ ਕੀ ਦੇਖੀ?
ਹੋਰ ਹੋਣਾ।
ਗਾ ਤਾਂ ਦਿੱਤੀ ਦੀ ਨਾਲ ਦੇ ਨੇ ਵਧੀਆ ਦੀ।
ਉਹ ਤਾਂ ਜ਼ਿਆਦੇ ਗਰਮ ਆ।
ਕੋਈ ਗਾਣਾ ਗਾ ਦੇ।
ਉਸ ਨਹੀਂ ਹੁੰਦਾ ਉਹ ਉਹ ਚੱਲ ਤੂੰ ਮਾੜਾ ਜਿਹਾ ਮਾਹੌਲ ਗਰਮ ਰੱਖ ਉਹ ਸੁਣਾ ਦੇ ਕੋਈ।
ਮਾੜੀ ਮੋਟੀ ਮੈਨੂੰ ਤਾਂ ਹੈ ਨਹੀਂ ਸ ਭਾਈ ਕੋਈ ਸਾਗਨ ਵਾਲਾ ਸੁਣਾ ਦਿੰਦੇ ਆ ਬਸ ਹਾਂ ਲੈ ਸੁਣ ਲੈ ਸੁਣ ਲੈ।
ਸੁਣਾ ਦੇ ਜਿਹੜਾ ਮਰਜ਼ੀ ਸੁਣਾ ਦੇ ਸਗਲਾ ਸੁਣਾ ਦੇ ਹੋਰ ਸੁਣ ਲਓ ਵੀ। ਹਾਂਜੀ ਹਾਂ।
ਲੈ ਅੱਜ ਮੈਂ ਮਸਾਂ ਲਿਆਈ ਵੇ ਵੀਰਾ ਅੱਜ ਦਿਨ ਸਗਨਾਂ ਦਾ ਵੇ ਤੇਰੇ ਵੇਲੇ ਨੱਚਣਾ ਤੇਰੀਆਂ ਪਿਆਰੀਆਂ ਸਹੇਲੀਆਂ।
ਹਾਂ ਦੇਖ। ਆ ਦੇਖ ਓਏ ਬੋਲੀ ਤਾਂ ਆ ਹੁੰਦੀ ਆ ਸੱਭਿਆਚਾਰਕ ਬੋਲੀ ਆ।
ਲੱਡੂ
ਲੂ ਲੂ ਖਿੜ ਜਾਂਦਾ ਮੁੰਡੇ ਦਾ ਦੋ ਫੁੱਟੂ ਲੜੂ ਇਹਨੂੰ ਲੜੂ ਕਹੀ ਜਾਂਦਾ।
ਲੜੂ ਬੋਲੀ ਆ।
ਲੱਡੂ ਬਾਂਦਾ
ਹਾਂ। ਹੋਰ ਹੁਣ ਉਹ ਲੱਡੂ ਖਵਾ ਦਾਂਗੇ ਖੜਤਾ ਜਾ।
ਮੈਂ ਤਾਂ ਲੱਡੂ ਖਾਂਦਾ ਯਾਰ ਮਾੜਾ ਜਿਹਾ
ਪਹਿਲਾਂ ਹਲਵਾਈ ਦਾ ਦੇਖ ਲੈ ਵੀ ਕਿੱਥੇ ਗਿਆ।
ਵਿਕਰਮ ਮੈਂ ਇੱਕ ਮੈਂ ਵੀ ਸੁਣਾ ਦਾ ਲੱਡੂ ਤੋਂ ਜ਼ਿਆਦਾ ਹੈ।
ਅੱਛਾ।
ਹੂੰ
ਬਾਰੀ ਬਰਸੀ ਖੱਟਣ ਗਿਆ ਸੀ।
ਕੀ ਖੱਟ ਲਿਆਂਦਾ?
ਖੱਟ ਖੱਟ ਕੇ ਲਿਆਂਦਾ ਲੱਡੂ।
ਬੱਲੇ ਬੱਲੇ ਬੱਲੇ।
ਨੀ ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਟੱਟੂ ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਟੱਟੂ ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ।
ਜੱਟੂ ਏ ਏ
ਮੇਰੇ ਸੌਰਕ ਦਾ ਤੈਨੂੰ ਮੈਂ ਕਰਦਾ ਲੱਗ ਰਿਹਾ ਕਹਿਣ ਵੀ ਚੁੱਪ ਕਰ ਜਾ ਚੁੱਪ ਕਰ ਜਾ। ਤੂੰ ਛੱਡ ਦੇ ਵੀ ਛੇਤਰ ਪਵਾਵੇਂਗਾ ਹੈ?
ਬਸ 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 ਦੇਖਣਗੇ ਰਿਸ਼ਤੇਦਾਰ ਦੇਖਣਗੇ।
ਹਾਂ ਹਾਂ ਨੂੰ ਜ਼ਮੀਨ ਨਹੀਂ ਖੜਦਾ ਹੈਗਾ ਹੋਰ ਹੁਣ ਤੈਨੂੰ ਕਿਹਾ ਸੀ ਵੀ ਮੂੰਹ ਬੰਦ ਰੱਖੀ ਨੂੰ
ਕੀ ਹੋ ਰਿਹਾ?
ਹੈ?
ਹਾਂ
ਜੇ ਹੁਣ ਬੋਲਿਆ ਤੂੰ ਸੋਚ। ਹਾਂ ਹਰਾਮ ਹਾਂ ਚੱਲਦਾ ਇੰਨਾ
ਚੱਲਦਾ ਨਾ ਚੱਲਦਾ ਚੱਲਦਾ ਚੱਲ ਸਾਲਾ ਚੱਲਦਾ ਨਾ
ਚੱਕ ਦੀ ਕੰਮ ਚੱਕ ਦੀ
ਹਾਂ ਹੋਰ ਆਉਣ ਦੇ ਪਹਿਲਾਂ ਲਲਕਾਰੇ ਵਾਲੀ
ਮਾੜੀ ਮੋਟੀ ਦਾ ਕਹੀਂ ਉਹ ਬਸ ਕਰ ਰਹਿਣ ਦੇ ਤੇਰੀਆਂ ਬੋਲੀਆਂ ਤੋਂ ਤਰ ਗਏ ਸੀ। ਚੁੱਪ ਕਰ ਜਾ। ਹਾਂ।
ਰੂਪੇ ਦਾ ਚਰਨ ਰੂਪੇ ਦੇ ਚਰਨ ਵਾਂਗੂ ਬਾਤ ਦੀ ਵਾਲੀ ਟੁੱਟੀ ਜੀ ਕਿਵੇਂ ਚਰਨ ਸੁਣਾਉਂਦੀ ਹੁੰਦੀ ਸੀ ਉਹ ਸੁਣਾਉਂਦੀ।
ਲੈ।
ਕੀ ਆ ਕੀ ਵਾਲੀ ਦਾ ਗਾ ਬਾਤ।
ਮਾਈਕ ਦੇ ਦਾਂਗੇ
ਦੇ
ਲਓ ਜੀ ਹੁਣ ਤੁਸੀਂ ਐ ਕਹੋਗੇ ਤੁਸੀਂ ਐ ਕਹੋਗੇ ਸਾਹਿਬ ਜਾਣਾ ਕਹਿੰਦੇ ਕੋਈ ਲੱਗ ਜਾਏ ਆਪਾਂ ਨੂੰ ਮਰਵਾਉਣਾ ਕਿਤੇ ਪਹਿਲਾਂ ਕਹਿ।
ਆਓ ਮੁੰਡਾ ਮਰਵਾਉਣਗੇ
ਤੇ ਪੰਜ ਪੰਜ
ਬਾਰੀ ਬਰਸੀ ਖਟਣ ਗਿਆ ਸੀ।
ਕੀ ਖੱਟ ਲਿਆਂਦਾ?
ਮਰ ਜਾਣੇ ਨਾ ਤੂੰ
ਖਟ ਖਟ ਕੇ ਲਿਆਂਦੇ ਭਾਂਡੇ।
ਓ ਬੱਲੇ ਬੱਲੇ।
ਉਹ ਬਾਪੂ ਸਾਡਾ ਨੱਚਦਾ ਫਿਰੇ ਸਾਡੀ ਮੁਰਗੀ ਨੇ ਦਿੱਤੇ ਆਂਡੇ। ਬਾਪੂ ਸਾਡਾ ਨੱਚਦਾ ਫਿਰੇ ਸਾਡੀ ਮੁਰਗੀ ਨੇ
ਓਏ
ਜਾ ਜਾ
ਦਿੱਤੇ ਆਂਡੇ ਬਾਪੂ ਸਾਡਾ ਨੱਚਦਾ ਫਿਰੇ
ਦੇ ਚੁੱਪ ਕਰਾ ਲੈ ਇਹਨੂੰ ਕੀ ਕਹੂ ਕੋਈ?
ਜਾਣ ਹੋਈ ਚੁੱਪ ਕਰ ਜਾ ਕਿਉਂ ਮਰਵਾਵੇਂਗਾ ਤੂੰ ਓਏ
ਇੱਕ ਹੋਰ ਇੱਕ
ਚੱਕ ਦੇ ਚੱਕ ਦੇ ਚੱਕ
ਪਰੇ
ਹੋਰ ਇੱਕ ਇੱਕ ਪਾ- ਇੱਕ ਆ
ਦੇ।
ਜੇ ਗਵਾਂਢੀ ਆ ਗਏ ਨਾ ਭੱਜਿਆ ਵੀ ਨਹੀਂ ਜਾਣਾ ਇਹ ਸੋਚੀ ਤੂੰ
ਓਹੋ
ਇੱਕ ਪਾਲਣ ਦੇ ਇੱਕ ਰਹਿ ਗਈ
ਹਾਂ ਜਿਹਦਾ ਵਿਆਹ ਵਾਲੇ ਘਰ ਹੁੰਦੇ ਫਿਰ ਤਾਂ ਕੁਛ ਮਰਜ਼ੀ ਪਾ ਲਾ
ਮਗਰਾ ਕੱਢ ਦੇ ਜਿੰਨਾ ਜਲੂਸ ਨਿਕਲਦਾ ਹਟੀ ਨਾ
ਨਿਕਲ ਕੱਢਦਾ ਮੈਂ ਜਮੇ ਆ ਨਿਕਲੂ ਐ ਐ ਜਿਹੜਾ ਪੂਰਾ ਨਿਕਲੂਗਾ ਸੁਣ ਕੇ ਦੇਖ
ਹਾਂ ਕੱਢ ਦੇ
ਚੱਕ ਦੇ।
ਹਾਂ
ਪੂਰਾ ਨਿਕਲੂਗਾ ਰੱਜ ਕੇ।
ਚੱਕ ਦੇ ਰੂ
ਕਿਉਂ
ਜਾਣਦਾ
ਕਰ ਲੈ।
ਬਾਰੀ ਬਰਸੀ ਖੱਟਣ ਗਿਆ ਸੀ।
ਹੈਗਾ ਓਏ ਮਰਵਾਵੇਗਾ
ਕੀ ਖੱਟ ਲਿਆਂਦਾ?
ਖੱਟ ਖੱਟ ਕੇ ਲਿਆਂਦੇ ਸੇਬੇ।
ਓਏ।
ਭੰਗੜਾ ਤਾਂ ਜੱਚਦਾ ਨੇ ਨੱਚੇ ਕੁੜੀ ਦੀ ਬੇਬੇ। ਭੰਗੜਾ ਤਾਂ ਜੱਚਦਾ ਨੇ ਨੱਚੇ ਕੁੜੀ ਦੀ ਬੇਬੇ।
ਓਏ ਓਏ
ਭੰਗੜਾ ਤਾਂ ਜੱਚਦਾ।
ਚੁੱਪ ਕਰ ਜਾ ਓਏ ਤਾਂ ਕੁੜਦਾ ਤੂੰ
ਹੈਂ ਬਹਿ ਜਾ ਟਿੱਕੇ ਆਹੋ ਜਾਣਾ ਪਛਾਣ ਕੰਜਰ
ਕਿਉਂ ਬੇਬੇ ਨੱਚ ਨਹੀਂ ਸਕਦੀ ਤੂੰ? ਬੁਲਾ ਕੇ ਲਿਆ ਨੱਚਾਂਗੇ ਬੁਲਾ ਕੇ ਲਿਆ
ਤੂੰ ਕਹਿ ਦੇ ਮਾੜਾ ਜਿਹਾ ਇਹਨੂੰ।
ਟਿਕ ਜਾ ਹੋਰ ਬਹਿ ਜਾ।
ਪਕੜਾ ਜਾ ਪਕੜ ਜਾ ਹੱਥ ਮਾਰਦਾ ਤੇਰੇ ਮੂੰਹ ਤੇ ਦੇਖੀ ਉਰੋਂ ਕਢਾ ਲਾ ਚੁੱਪ ਕਰਕੇ।
ਹੱਥ ਉੱਤੇ ਕਿਉਂ ਬੰਦਾ।